ਜ਼ਿੰਦਾ ਕਹਾਲ ਮਜ਼ਦੂਰ ਇੱਕਤਾ ਜਿੰਦਾਬਾਦ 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 ਤੇ ਕਮਾਉਂਦਿਆਂ ਬਹੁਤ ਫਰਕ ਆ ਭਰਾਵੋ ਠੀਕ ਹੈ ਬਣਾਤੇ ਇਹ ਲੋਕਾਂ ਦੇ ਜਿਤਾਏ ਨਹੀਂ ਸੀ ਲੋਕਾਂ ਦਾ ਭਰਾਵੋ ਹਰਾਇਆ ਸੀ ਲੋਕਾਂ ਦੇ ਦੇ ਪਏ ਲੱਗਿਆ ਸੀ ਵੀ ਇਹਨਾਂ ਨੂੰ ਨਹੀਂ ਜਿੱਤਣ ਦੇਣਾ ਬਸ ਐਸ ਕਰਕੇ ਉਹ ਜਿਹੜੇ ਸੱਤਾ ਦੇ ਵਿੱਚ ਆ ਗਏ ਐ ਇਹ ਭਰਾਵੋ ਸੱਤਾ ਦਾ ਸਾਨੂੰ ਪਤਾ ਵੀ ਕੁਰਸੀ ਤੇ ਜਦੋਂ ਬਹਿ ਜਾਏ ਫਿਰ ਨਸ਼ਾ ਕੋ ਜਿਆਦਾ ਹੀ ਹੋ ਗਿਆ ਸਰਕਾਰ ਨੂੰ ਨਸ਼ਾ ਤਾਂ ਦੂਜਿਆਂ ਨੂੰ ਵੀ ਸੀਗਾ ਪਰ ਇਹਨਾਂ ਨੂੰ ਕੋਈ ਜ਼ਿਆਦਾ ਛੱਡ ਗਿਆ ਇਹਨਾਂ ਕੋਲ ਪੰਜਾਬੀ ਦੀ ਘਰਤਾਲੀ ਗੱਲਾਂ ਨਹੀਂ ਪੈਰ ਥੱਲੇ ਬਟੇਰਾ ਵਾਲੀ ਗੱਲ ਹੋ ਗਈ ਉਹ ਭਰਾਵੋ ਆ ਗਿਆ ਮੈਨੂੰ ਐ ਲੱਗਦਾ ਵੀ ਸਦਾ ਹੀ ਰਹਿਣਾ ਪਰ ਇਹਨਾਂ ਨੂੰ ਇੱਕ ਹਿਸਾਬ ਲਾ ਲੈਣਾ ਚਾਹੀਦਾ ਵੀ ਜਦ ਆਪਾਂ ਬਾਰ-ਬਾਰ ਬੋਲਦੇ ਹਾਂ ਸਦੇ ਤੋਂ ਕੋਈ ਬਾਹਲਾ ਸਮਾਂ ਨਹੀਂ ਲਵੇਗਾ ਤੁਹਾਡਾ ਸਾਲ ਕਹਿ ਰਹਿਗਾ ਦੂਬਾ ਝੋਨ ਜਰਦਾ ਲੱਗ ਜਾਣਾ ਫਿਰ ਦੂਬਾ ਤਰੀਕਾ ਵੇਖ ਲੋ ਵੀ ਕੀ ਕਰਨਗੇ ਲੋਕ ਤੁਹਾਡੇ ਨਾਲ ਇਸ ਕਰਕੇ ਸਮਝ ਲੈਣਾ ਚਾਹੀਦਾ ਤੇ ਮੈਨੂੰ ਵੀ ਮੈਂ ਦੱਸਣਾ ਚਾਹਣਾ ਵੀ ਇਹ ਜ਼ਰੂਰ ਤੁਸੀਂ ਮੁੱਖ ਮੰਤਰੀ ਜੀ ਜ਼ਿਕਰ ਪਚਾਓ ਵੀ ਕਥਾਨਾਂ ਦੀ ਗੱਲ ਜੇ ਨਾ ਸੁਣੀ ਤੇ ਫਿਰ ਸਾਡਾ ਸਾਥੀ ਦੱਸ ਕੇ ਗਿਆ ਵੀ ਝੱਗੇ ਤੇ ਉੱਥੇ ਕੱਠੇ-ਕੁੱਥੇ ਪੰਜ-ਸੱਤ ਪਾ ਕੇ ਆਇਆ ਕਰਿਓ ਫਿਰ ਸੰਗੂ ਉਹ ਬੰਦੇ ਸਾਡੇ ਅਜੇ ਛੱਪੜਾ ਹੈਗੇ ਆ ਜਿਹੜੇ ਲੋਕਾਂ ਦੀ ਮੰਨਦਾ ਵੀ ਇੱਥੇ ਘਰੂ ਸਰਕਾਰ ਸਾਫ਼ ਕਰੂ ਮੈਨੂੰ ਲੱਗਦਾ ਫਿਰ ਉਹਦੇ ਵਿੱਚ ਦੀ ਨਗਾਉਗੇ ਲੋਕ ਇਸ ਕਰਕੇ ਬੰਦੀ ਕਰਦਾ ਭਰਾਵੋ ਹੁਣ ਆਪਣੇ ਪਿਆਰ ਖੇਤ ਮਿੱਝੂ ਆ 125 ਦੀ ਹਰਮਨ ਸਿੰਘ ਸੇਵਾ ਵਾਲਾ ਉਹ ਆਪਣੇ ਵਿਚਾਰ ਸਾਂਝੇ ਕਰਨ ਆਉਜੀ ਸਾਡੇ ਸੰਯੋਗਤ ਕਿਸਾਨ ਮੋਰਚੇ ਦੇ ਕਿਸਾਨ ਸਾਥੀ ਦਰ ਅਰਾਦੇ ਦੇ ਨਾਲ ਬੈਠੇ ਨੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਜਿਵੇਂ ਕਿ ਵੀ ਥੋਟਾ ਮੜਕਾ ਚਾਉਂਦਾ ਹੈ ਜਾਂ ਡੁੱਲਦਾ ਹੈ ਅਸੀਂ ਉੱਥੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੁਹਾਡੀ ਹਮਾਇਤ ਤੇ ਆਏ ਆ ਅਸੀਂ ਹੌਂ ਡੋਲਣ ਨੂੰ ਤਿਆਰ ਹੈ ਉਹ ਹੁਣ ਅਸੀਂ ਤੁਹਾਡੇ ਸਾਹਮਣੇ ਜੋ ਵੀ ਮਜ਼ਦੂਰ ਦੀ ਪੀੜਾ ਹੈ ਤੇ ਅਸੀਂ ਤੁਹਾਡੇ ਨਾਲ ਆਪਦੀ ਸਾਂਝੀ ਕਰਦੇ ਹਾਂ ਸੋ ਗੀਤ ਪੇਸ਼ ਕਰਦੇ ਹਾਂ ਪ੍ਰਮਾਨ ਕਰੋਗੇ ਤੂੰ ਤੈਨ ਰਾਤ ਕਮਾਈ ਕਰਦਾ ਠੰਡ ਵਿੱਚ ਠਰਦਾ ਤੇ ਧੁੱਪ ਵਿੱਚ ਸੜਦਾ ਜਿੱਤੇ ਸੋਚ ਆਵੀ ਏ ਚੰਦਰੀ ਬਿਮਾਰੀ ਦਾ ਇਲਾਜ ਵੀ ਕੀਏ ਚੰਦਰੀ ਬਿਮਾਰੀ ਦਾ ਇਲਾਜ ਵੀ ਕੀਏ ਸੱਤ ਟੋਟ ਟੰਗਾਰੇ ਕਾਲਜ ਸਕੂਲ ਅਤੇ ਉਹ ਸਾਰੇ ਬੱਚ ਧਨਵੰਨਾ ਦੇ ਸਾਰੇ ਜ਼ਿੰਦਗੀ ਗੁਜ਼ਾਰ ਦੇ ਓ ਕਾਮਿਆ ਤੇਰੇ ਬੱਚਿਓਨਾਂ ਦੇ ਡੰਗਰ ਚਾਰ ਦੇ ਤੇਰੇ ਬੱਚਿਓਨਾਂ ਦੇ ਡੰਗਰ ਚਾਰ ਦੇ ਤੂੰ ਸੀ ਲਖਾਂ ਡੈਮ ਬਣਾਏ ਤੂੰ ਸੀ ਲਖਾਂ ਡੈਮ ਬਣਾਏ ਬਿਜਲੀ ਕਾਰਖਾਨੇ ਬਣਾਏ ਮੇਰਾ ਧੰਨ ਜੈ ਰੋਏ ਮਜਦੂਰਾ ਤੇਰੀ ਕੁੱਲੀ ਵਿੱਚ ਸਾਡਾ ਕਿਉਂ ਹਨੇਰਾ ਇਹ ਨਾ ਇੱਕ ਮਾਂ ਤੋਂ ਹੀ ਵੱਧ ਕੇ ਹੁੰਦੀ ਆ ਜੋ ਵੀ ਜੇਤ ਵੱਟੀ ਤੇ ਉਹਦੇ ਜਿਹੜੀਆਂ ਗੱਲਾਂ ਕਹਿਣਾ ਉਸ ਡੋਰ ਤੋਂ ਅੱਪ ਤੱਕ ਆਇਆ ਹੁੰਦਾ ਤਾਂ ਤੂੰ ਕਦੇ ਕਿਸਾਨਾਂ ਦੇ ਨਾਲ ਔਰ ਰੁਬਈਆ ਨਾ ਰੁਬਈਆ ਨਾ ਜਿਹੜਾ ਵਹਿਤਣਾ ਕਰਦਾ ਜਸਨਾ ਤੋਂ ਕਰਕੇ ਆਇਆ ਇਹ ਕੋਈ ਬਹੁਤੇ ਚੰਗੇ ਨਹੀਂ ਸਗੋਂ ਇਹਨਾਂ ਤੋਂ ਵੀ ਭੜੇ ਨਿਕਲਣਗੇ ਤੇ ਅੱਜ ਇਹਨਾਂ ਨੇ ਉਹ ਗੱਲ ਸਾਫ਼ ਕਰਤੀ ਕਿ ਧੀ ਵੀ ਅੰਨੀ ਪੁੱਤ ਵੀ ਅੰਨਾ ਅੰਨਾ ਇਹ ਜਵਾਈ ਰੱਬ ਨੇ ਸਾਨੂੰ ਭਾਗ ਲਗਾਇਆ ਤੇ ਨੂੰਹ ਵੀ ਅੰਨੀ ਆਈ ਤੇ ਇਹ ਦੁਬਾਰਾ ਫੇਰ ਅੰਨੇ ਆ ਕੇ ਸੱਤਾ ਦੇ ਵਿੱਚ ਬੈਠ ਗਏ ਅੱਜ ਜਦੋਂ ਭਗਵੰਤ ਮਾਨ ਸੱਤਾ ਦੇ ਵਿੱਚ ਆਇਆ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਤੋਂ ਅੱਧ ਵਿਚਾਲਿਓ ਜਿਹੜਾ ਭੱਜਿਆ ਤਾਂ ਉਸ ਤੋਂ ਬਾਅਦ ਉਹਨੇ ਆ ਕੇ ਇੱਕ ਇੰਟਰਵਿਊ ਕੀਤੀ ਪ੍ਰੈਸ ਕਾਨਫਰੰਸ ਕੀਤੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਹਿੰਦਾ ਕਿ ਪੰਜਾਬ ਆ ਜਿਹੜਾ ਉਹ ਧਰਨੇ ਦੀ ਸਟੇਟ ਬਣਦਾ ਜਾ ਰਿਹਾ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਧਰਨਾ ਕੌਣ ਲਾਉਂਦਾ ਧਰਨਾ ਉਹ ਲਾਉਂਦਾ ਜਿਹਦੇ 'ਚ ਅਣਖ ਹੁੰਦੀ ਆ ਧਰਨਾ ਉਹ ਲਾਉਂਦਾ ਜਿਹਦੇ 'ਚ ਜੁਰਤ ਹੁੰਦੀ ਆ ਬਿਨਾ ਅੱਖ ਤੋਂ ਬਿਨਾ ਜੁਰਤ ਤੋਂ ਕੋਈ ਧਰਨਾ ਨਹੀਂ ਲਾ ਸਕਦਾ ਨੀਵੀਂ ਪਾ ਕੇ ਕੁਝ ਵੀ ਗਲਤ ਹੁੰਦਾ ਨੀਵੀਂ ਪਾ ਕੇ ਹਰ ਕੋਈ ਨੰਗ ਜਾਂਦਾ ਪਰ ਗਲਤ ਦੇ ਖਿਲਾਫ ਗਲਤ ਕਹਿਣ ਵਾਲਾ ਗਲਤ ਨੂੰ ਗਲਤ ਕਹਿਣ ਵਾਲਾ ਤੇ ਸਹੀ ਨੂੰ ਸਹੀ ਕਹਿਣ ਵਾਲਾ ਉਹ ਬੰਦਾ ਅਣਖੀ ਹੁੰਦਾ ਜੁਰਤ ਵਾਲਾ ਹੁੰਦਾ ਤੇ ਅੱਜ ਜੇ ਪੰਜਾਬ ਧਰਨਿਆਂ ਦੀ ਸਟੇਟ ਬਣ ਰਿਹਾ ਤਾਂ ਇਹ ਇੱਕ ਚੰਗਾ ਸ਼ਗਨ ਹੈ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਦੇ ਆ ਤੇ ਅੱਜ ਤੂੰ ਜਿਹੜਾ ਹੈਗਾ ਭਗਵਾਨਤਮਾਨਾ ਤੂੰ ਤੇ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਧਰਨਿਆਂ ਦੀ ਸਟੇਟ ਤੋਂ ਪੂਰਖ ਸਟੇਟ ਬਣਾਉਣ ਲੱਗੇ ਹੋਇਓ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਕਿਸਾਨ ਆਗੂਆਂ ਨੂੰ ਚੱਕਿਆ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਤੁਸੀਂ ਇਹ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਕੋਈ ਵਿਰੋਧੀ ਸਰਨਾ ਰਵੇ ਪੂਰੇ ਦੇਸ਼ ਦੇ ਵਿੱਚ ਅੱਜ ਜੇ ਕੋਈ ਤਾਨਾਸ਼ਾਹੀ ਦੇ ਖਿਲਾਫ ਜੇ ਕੋਈ ਮੋਦੀ ਦੇ ਫਾਸ਼ੀਵਾਦ ਦੇ ਖਿਲਾਫ ਜੇ ਕੋਈ ਤਾਕਤ ਸੀ ਖੜੀ ਤਾਂ ਉਹ ਕਿਸਾਨ ਸੀਗੇ ਸੰਯੁਕਤ ਕਿਸਾਨ ਮੋਰਚਾ ਸੀ ਮੋਦੀ ਦੇ ਫਾਸ਼ੀਵਾਦ ਨੂੰ ਪਿੱਛੇ ਮੋੜਿਆ ਸੰਯੁਕਤ ਕਿਸਾਨ ਮੋਰਚੇ ਨੇ ਮੋੜਿਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ ਉਹ ਕਿਸਾਨਾਂ ਨੂੰ ਜਿਹੜਾ ਪਿੱਛੇ ਮੋੜਨਾ ਚਾਹੁੰਦੀ ਸੀ ਤੇ ਇਹ ਜਿਹੜਾ ਜਿਹੜਾ ਅੱਜ ਕਹਿ ਰਿਹਾ ਭਗਵੰਤ ਮਾਨ ਕਿ ਮੰਗਾਂ ਹੀ ਸਾਰੀਆਂ ਕੇਂਦਰ ਨਹੀਂ ਆ ਦੋਸਤੋ ਉਹਦਾ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਹੱਥ ਵਸ ਕੁਝ ਨਹੀਂ ਹੈ ਮੈਂ ਤਾਂ ਕੇਂਦਰ ਤੇ ਅੱਗੇ ਵਿਸ਼ਾ ਹੋਇਆ ਮੇਰੇ ਕੋਲੇ ਨਾ ਮੈਂ ਤਾਂ ਕੇਂਦਰ ਦਾ ਜਿਹੜਾ ਗੱਲਾਂਗਾ ਤੇ ਕੇਂਦਰ ਹੀ ਸਾਰਾ ਕੁਝ ਤੈਅ ਕਰੂਗੀ ਪੰਜਾਬ ਦਾ ਮੇਰੇ ਮੇਰਾ ਜਿਹੜਾ ਪੰਜਾਬ ਦੇ ਉੱਤੇ ਕੋਈ ਅਧਿਕਾਰ ਨਹੀਂ ਮੈਂ ਸਿਰਫ ਇੱਕ ਨਾਮ ਦਾ ਮੁੱਖ ਮੰਤਰੀ ਆ ਸਰਕਾਰ ਆ ਜਿਹੜੀ ਉਹ ਕੇਂਦਰ ਹੀ ਚਲਾਉਂਦੀ ਆ ਉਹ ਇਹ ਕਹਿਣਾ ਚਾਹੁੰਦਾ ਇਹ ਕਹਿ ਕੇ ਕਿ ਕੇਂਦਰ ਕੋਲੇ ਜਾਓ ਇਸ ਕਰਕੇ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਆ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਆਪਦੇ ਘਰਾਂ ਦੇ ਮੂਰੋਂ ਆ ਗੰਦ ਨਹੀਂ ਚੱਕ ਸਕਦੇ ਉਹ ਸਾਡੇ ਪੰਜਾਬ ਦਾ ਕੀ ਸਵਾਰ ਦਿਓਗੇ ਅਸੀਂ ਆ ਜਿਹੜਾ ਤੁਸੀਂ ਸਾਡੇ ਕਿਸਾਨ ਆਗੂਆਂ ਦੇ ਨਾਲ ਕੀਤਾ ਉਹਦਾ ਜਵਾਬ ਆ 2027 ਦੇ ਵਿੱਚ ਤੁਹਾਨੂੰ ਦੇਵਾਂਗੇ ਤੁਹਾਨੂੰ ਪਿੰਡਾਂ ਦੇ ਵਿੱਚ ਆਉਣ ਲੱਗਿਆ 100 ਵਾਰੀ ਸੋਚਣਾ ਪੈਣਾ ਜੇ ਤੁਸੀਂ ਪਿੰਡਾਂ 'ਚ ਵਰਨਾ ਤਾਂ ਤਿੰਨ ਤਿੰਨ ਚਾਰ ਚਾਰ ਝੱਗੇ ਸਮਾ ਕੇ ਰੱਖਿਓ ਪਿੰਡਾਂ ਚਾਇਆਂ ਦੇ ਤੁਹਾਡੇ ਝੱਗੇ ਪਾੜਾਂਗੇ ਤੁਹਾਡੀਆਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ ਕਿ ਡਲਾਤ ਉਹ ਡਲਾ ਹੁੰਦਾ ਹੈ ਪਤਾ ਨਹੀਂ ਕਿਧਰ ਸੇ ਚੜਾ ਹੁੰਦਾ ਹੈ ਫੇਰ ਥੋਡੀਆਂ 50-50 ਲੱਖ ਦੀਆਂ ਗੱਡੀਆਂ ਦੇ ਸ਼ੀਸ਼ੇ ਅਸੀਂ ਭੰਨਾਂਗੇ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੇ ਲੋਕਾਂ ਚ ਕਿੰਨੀ ਤਾਕਤ ਆ ਪੰਜਾਬ ਦੇ ਲੋਕਾਂ ਚ ਕਿੰਨੀ ਜ਼ੋਰਤ ਆ ਮੁੱਖ ਮੰਤਰੀ ਬਣ ਕੇ ਜਦੋਂ ਪੁਲਸਾ ਕੋਲੇ ਉਦੋਂ ਤਾਂ ਹਰ ਕੋਈ ਜ਼ੋਰਤ ਵਿਖਾ ਦੂਗਾ ਉਦੋਂ ਤਾਂ ਹਰ ਕੋਈ ਕਹਿ ਦੂਗਾ ਕਿ ਮੈਨੂੰ ਨਰਮਣਾ ਸਮਝੇ ਤੇ ਜਿਹੜੇ ਲੋਕ ਪੁਲਸ ਹੋਰ ਦੇ ਬਾਵਜੂਦ ਤੇਰੇ ਕੋਲੇ ਇਹ ਜ਼ੋਰਤ ਰੱਖਦੇ ਆ ਜਰਤ ਇਹਨੂੰ ਕਹਿੰਦੇ ਹੁੰਦੇ ਆ ਆ ਤੂੰ ਜਿਹੜਾ ਰੋਕਿਆ ਫੇਰ ਵੀ ਕਿਸਾਨਾਂ ਨੇ ਆਪਦੇ ਘਰਾਂ ਚੋਂ ਨਿਕਲੇ ਉਹ ਕਿਸਾਨ ਟਰੈਕਟਰ ਲੈ ਕੇ ਨਿਕਲੇ ਚੰਡੀਗੜ੍ਹ ਨੂੰ ਚਾਲੇ ਪਾਏ ਇਹ ਜਰਤ ਹੁੰਦੀ ਆ ਇਹ ਜਰਤ ਆ ਪੰਜਾਬ ਦੇ ਲੋਕਾਂ ਦੀ ਇਹ ਜਰਤ ਪੰਜਾਬੀਆਂ ਚਾ ਤੂੰ ਜਿਹੜੀ ਜਰਤ ਵਿਖਾਉਂਦਾ ਸੀ ਪ੍ਰੈਸ ਕਾਨਫਰੰਸ 'ਚ ਆ ਕੇ ਕਿ ਮੈਨੂੰ ਨਰਮ ਨਾ ਸਮਝੋ ਮੈਂ ਜੇ ਕੁਝ ਕਹਿੰਦਾ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕੁਝ ਕਰ ਨਹੀਂ ਸਕਦਾ ਫਤ ਤੂੰ ਮੁੱਖ ਮੰਤਰੀ ਬਣ ਗਿਆ ਤੂੰ ਤਾਂ ਤਾਂ ਕਰਨ ਜੋਗਾ ਹੋਇਆ ਅਸੀਂ ਕੱਲੇ ਕਿਸਾਨ ਆ ਤਾਂ ਵੀ ਇੰਨੀ ਜ਼ਰਤ ਰੱਖਦੇ ਆ ਇਸ ਕਰਕੇ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਨੇ ਆ ਕਿ ਤੁਸੀਂ ਉਹ ਜ਼ਰਤ ਰੱਖਦੇ ਹੋ ਕਿ ਅੱਜ ਵੀ ਇਹਨਾਂ ਜ਼ਬਰ ਹੋਣ ਦੇ ਬਾਵਜੂਦ ਵੀ ਤੁਸੀਂ ਇੱਥੇ ਆ ਕੇ ਬੈਠੇ ਹੋ ਅਖੀਰ ਤੇ ਇੱਕੋ ਗੱਲ ਕਹਿਣੀ ਚਾਹਨਾ ਕਿ ਜਿਹੜੇ ਅੱਜ ਸੋਚਦੇ ਆ ਕਿ ਜ਼ਬਰ ਕਰਕੇ ਅਸੀਂ ਲੋਕਾਂ ਨੂੰ ਦਬਾ ਲਾਂਗੇ ਉਹਨਾਂ ਲਈ ਮੈਂ ਭਾਲੀ ਪ੍ਰਾਣੀ ਆਧਾਰ ਨਹੀਂ ਦਿੰਦਾ। ਤਾਜ਼ੀਆਂ ਦੋ ਆਧਾਰ ਨਾਲ ਲੈ ਲਓ। ਆ ਜਿਹੜਾ ਸਾਡਾ ਗਵਾਂਡੀ ਸੂਬਾ ਬੰਗਲਾਦੇਸ਼ ਆ ਪਿਛਲੇ ਸਾਲ ਉੱਥੋਂ ਦੀ ਜਿਹੜੀ ਉਹ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ ਉਹ ਵੀ ਇਸੇ ਤਰ੍ਹਾਂ ਹੀ ਉਹਨੂੰ ਲੱਗਦਾ ਸੀ ਕਿ ਖਣੀ ਮੈਂ ਲੋਕਾਂ ਨੂੰ ਦਿਵਾ ਲੂੰਗੀ। ਅੱਜ ਉਹਨੂੰ ਰਹਿਣ ਨੂੰ ਥਾਂ ਹੀ ਲੱਭ ਰਹੀ ਹੈਗੀ। ਸਿਰ ਛਪਾਉਣ ਨੂੰ ਜਗ੍ਹਾ ਲੱਭਦੀ ਫਿਰਦੀ ਹੈ ਸ਼ੇਖ ਹਸੀਨਾ ਜਿਹੜੀ ਆਪਦੇ ਆਪ ਨੂੰ ਤਾਨਾਸ਼ਾ ਸਮਝਦੀ ਸੀ। ਆ ਜਿਹੜਾ ਸੀਰੀਆ ਦਾ ਜਿਹੜਾ ਪ੍ਰਧਾਨ ਮੰਤਰੀ ਆਸਦ ਅੱਜ ਜੋ ਵੀ ਭਾਈ ਦਾ ਫਿਰਦਾ ਉਹਨੂੰ ਵੀ ਜਿਹੜਾ ਲੋਕਾਂ ਨੂੰ ਥਾਂ ਨਹੀਂ ਲਿਆ ਪਰਹੀ ਹੈਗੀ ਤੇ ਥਾਂ ਤੁਹਾਨੂੰ ਵੀ ਨਹੀਂ ਲਪਣੀ ਇਹਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜੈ ਤਾਕ ਸੱਚ ਲਈ ਲੜਦੇ ਲੋਕਾਂ ਦੀ ਧੰਨਵਾਦ ਜੀ ਮੁੱਖ ਮੰਤਰੀ ਨੂੰ ਕਿ ਉਸ ਨੂੰ ਇਹ ਭਲੇਖਾ ਵੀ ਅਸੀਂ ਕਿਸਾਨਾਂ ਨੂੰ ਚੰਦੀਗੜ ਨਹੀਂ ਜਾਣ ਦਿੱਤਾ ਕਿਉਂਕਿ ਅਸੀਂ ਉਸ ਤਿਆਰੀ ਨਾਲ ਨਹੀਂ ਗਏ ਸੀ ਜਦੋਂ ਤਾਨੂੰ ਸਾਰਿਆਂ ਨੂੰ ਪਤਾ ਹੀ ਆ ਦੂਨੇ ਵਾਲੇ ਦੇ ਵਿੱਚ ਆ ਉੱਥੇ ਵੀ ਇਹ ਰੋਕਦੇ ਸੀ ਤੇ ਲੋਕਾਂ ਨੇ ਟਕਰਾ ਕਰਿਆ ਤੇ ਆਪ ਦੀ ਗੱਲ ਪਕਾਈ ਆ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਤੇ ਦੂਜੇ ਬਠਿੰਡੇ ਜਿਲ੍ਹੇ ਦੇ ਵਿੱਚ ਹੀ ਟੰਡ ਲੇਲੇ ਆਣੇ ਦੇ ਵਿੱਚ ਆ ਜਿਹੜਾ ਗੈਸ ਪਾਈਪ ਲਾਈਨ ਦਾ ਨਿਕਲ ਰਹੀ ਸੀ ਉੱਥੇ ਵੀ ਇਹਨਾਂ ਨੇ ਪੂਰੀ ਫੋਰਸ ਲਾਈ ਸੀ ਵੀ ਅਸੀਂ ਤੁਹਾਨੂੰ ਉਸ ਪਿੰਡ ਵੀ ਜਾਣ ਦਿੱਤਾ ਤੇ ਲੋਕ ਟਾਰ ਕੇ ਗਏ ਸੀ ਉੱਥੇ ਵੀ ਪਾਈਪ ਲਾਈਨ ਰੋਕੀ ਆ ਤੇ ਤੀਜਾ ਜਿਹੜਾ ਵੱਡਾ ਖੇਤੀ ਤੇ ਆਪਣੀਆਂ ਜ਼ਮੀਨਾਂ ਤੇ ਆਮਲਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਜਿਹਾ ਉਹ ਉੱਥੇ ਵੀ ਇਹਨਾਂ ਨੇ ਪੂਰੇ ਪੰਜਾਬ ਦੀ ਪੌਸ ਚਾੜੀ ਹੋਈ ਸੀ ਵੀ ਅਸੀਂ ਮਰਬਾ ਬੰਦੀ ਕਰਾਂਗੇ ਟੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਰੋਕਾਂਗੇ ਪਰ ਉੱਥੇ ਵੀ ਜਦੋਂ ਆਗੂਆਂ ਨੇ ਪਹਿਲਾਂ ਕਹਿ ਕੇ ਤੁਰੇ ਸੀ ਵੀ ਸਾਰ ਲੱਗਣਗੇ ਕੁਰਬਾਨੀਆਂ ਦੇਣੀਆਂ ਪੈਣਗੀਆਂ ਉਹਦੇ ਲੋਕ ਇਹ ਗੱਲ ਮੰਨ ਕੇ ਤੁਰੇ ਸੀ ਕਿ ਜੌਂਦਪਿੰਡ ਦੇ ਵਿੱਚ ਇਸੇ ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ ਤੇ ਜਿਹੜੇ ਚੰਡੀਗੜ੍ਹ ਦੀ ਗੱਲ ਕਰਦੇ ਆ ਜਿੱਦੇ ਜਥੇਬੰਦੀਆਂ ਨੇ ਇਹ ਫੈਸਲਾ ਕਰ ਲਿਆ ਵੀ ਸਰ ਲੱਗਣਗੇ ਛੀਤੀਆਂ ਪੈਣਗੀਆਂ ਤੇ ਰੋਕਲੇ ਪੰਜਾਬ ਸਰਕਾਰ ਕਿਉਂਕਿ ਉਸ ਤਿਆਰੀ ਨਾਲ ਹਜੇ ਲੋਕ ਨਹੀਂ ਗਏ ਸੀ ਕਿਉਂਕਿ ਆਪਾਂ ਪਤਾ ਪੰਜ ਦਿਨਾਂ ਦਾ ਧਰਨਾ ਲਾਉਣਾ ਸੀ ਜਿਹੜੀਆਂ ਸੱਤ ਨੂੰ ਸਾਡੇ ਆਗੂ ਸੱਤ ਦਿਨਾਂ ਦਾ ਧਰਨਾ ਲੱਗਣਾ ਸੀ ਜਿਹੜੇ ਆ ਸਾਡੇ ਆਗੂ ਤੁਹਾਨੂੰ ਮੰਗ ਸੋ ਆਪਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਜੋ ਕਿ 5 ਤਰੀਕ ਨੂੰ ਹੋਇਆ ਤੇ ਉਸ ਨੂੰ ਲੈ ਕੇ ਜਿਹੜਾ ਸੀਐਮ ਭਗਵੰਤ ਮਾਨ ਦਾ ਰਵੱਈਆ ਰਿਹਾ ਤਾਂ ਉਸ ਨੂੰ ਲੈ ਕੇ ਵਿਧਾਇਕਾਂ ਦੇ ਮੰਤਰੀਆਂ ਦੇ ਦਰਾਂ ਅੱਗੇ ਜਿਹੜੇ ਧਰਨੇ ਆ ਜਿਹੜੇ ਰੋਜ਼ ਮਜਾਰੇ ਕੀਤੇ ਜਾ ਰਹੇ ਆ ਸਾਡੇ ਕਿਸਾਨਾਂ ਵੱਲੋਂ ਮਜ਼ਦੂਰਾਂ ਵੱਲੋਂ ਤਾਂ ਬਰੀਫ ਦੇ ਵਿੱਚ ਸਾਡੇ ਆਗੂਆਂ ਨੇ ਸਭ ਕੁਝ ਦੱਸ ਹੀ ਦਿੱਤਾ ਕਿ ਇਸ ਮਾਨ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੱਡੇ-ਵੱਡੇ ਲਾਰੇ ਲਾਏ ਸੀ ਸੁਪਨੇ ਦਿਖਾਏ ਸੀ ਜਿਹੜੀ ਸਰਕਾਰ ਹੁਣ ਸੱਤਾ ਦੇ ਵਿੱਚ ਹੈ ਇਹ ਗੱਲ ਕਹਿੰਦੀ ਸੀ ਕਿ ਅਸੀਂ ਐਮਐਸਪੀ ਚੁਟਕੀ ਮਾਰ ਕੇ ਦੇਾਂਗੇ 5 ਮਿੰਟਾਂ ਦੇ ਵਿੱਚ ਸਾਡੀ ਸਰਕਾਰ ਲੈ ਕੇ ਆਓ 3 ਸਾਲ ਹੋ ਗਏ ਪਰ ਚੁਟਕੀ ਮਾਰਨ ਵਾਲੀ ਨਾ ਤਾਂ ਅਨਮੋਲ ਗਗਨ ਮਾਨ ਜੀ ਸਾਨੂੰ ਕਦੇ ਨਜ਼ਰ ਆਈ ਹੈ ਔਰ ਨਾ ਸਾਡੇ ਸੀਐਮ ਭਗਵੰਤ ਮਾਨ ਜੀ ਜੋ ਬੜੇ ਮਾਨਯੋਗ ਹੈ ਉਹ ਆਏ ਦਿਨ ਮੀਟਿੰਗ ਜ਼ਰੂਰ ਕਰਦੇ ਆ ਉਹ ਗਰਾਹਾ ਸਾਹਿਬ ਕਿਹਾ ਜ਼ਰੂਰ ਕਰਦੇ ਆ ਬੜੇ ਪਿਆਰ ਦੇ ਨਾਲੋ মিডিਆ ਦੇ ਵਿੱਚ ਵੀ ਕਹਿੰਦੇ ਹੁੰਦੇ ਆ ਕਿ ਪਹਿਲਾਂ ਵਾਲੇ ਮੰਤਰੀ ਸਾਨੂੰ ਗੱਲ ਆ ਜਿਹੜੀ ਕਹਿ ਦਿੰਦੇ ਸੀ ਵੀ ਹੋ ਜੂਗੀ ਉਹਦੇ ਤੇ ਗੱਲ ਕੁਛ ਨਾ ਕੁਛ ਹੋ ਜਾਂਦੀ ਹੁੰਦੀ ਸੀ ਪਰ ਜਿਹੜੇ ਹੁਣ ਵਾਲੇ ਸਾਡੇ ਸੀਐਮ ਭਗਵੰਤ ਮਾਨ ਆ ਮਾਨ ਜੀ ਜਿਹੜੇ ਬੜੇ ਲਹਿਜੇ ਨਾਲ ਗੱਲ ਕਰਦੇ ਆ ਪਰ ਉਸ ਤੋਂ ਬਾਅਦ ਉੱਠਣ ਤੋਂ ਬਾਅਦ ਹੁੰਦਾ ਕੱਖ ਨਹੀਂ ਹੈਗਾ ਉਹ ਗੱਲ ਸੱਚ ਹੈ ਪਰ ਹੁਆਇਆ ਕੱਖ ਨਹੀਂ 3 ਸਾਲਾਂ ਦੇ ਵਿੱਚ ਸਿਰਫ ਪਾੜੇ ਦੀ ਰਾਜਨੀਤੀ ਹੋਈ ਹੈ ਜੋ ਇਹਨਾਂ ਦੇ ਵਿਕਾਸ ਦੀਆਂ ਗੱਲਾਂ ਕਰਦੇ ਆ ਤਾਂ ਵਿਕਾਸ ਦੀ ਗੱਲ ਕਰੀਏ ਆਪਾਂ ਵਿਕਾਸ ਤਾਂ ਇੰਨਾ ਕੁ ਹੋਇਆ ਕਿ ਜਿੱਥੇ ਡੰਗਰ ਹਸਪੀਟਲ ਬਣਾਇਆ ਸੀ ਪਿਛਲੀ ਕੈਪਟਨ ਸਰਕਾਰ ਵੇਲੇ ਉੱਥੇ ਇਹਨਾਂ ਨੇ ਮਹੱਲਾ ਕਲੀਨਿਕ ਬਣਾ ਦਿੱਤੇ ਆ ਤੁਹਾਨੂੰ ਸਭ ਨੂੰ ਪਤਾ ਕਿ ਹਰ ਇੱਕ ਪਿੰਡ ਦੇ ਵਿੱਚ ਡਿਸਪੈਂਸਰੀਆਂ ਬਣੀਆਂ ਹੋਈਆਂ ਸੀ ਦੇ ਡਿਸਪੈਂਸਰੀਆਂ ਦੇ ਵਿੱਚ ਦਵਾਈਆਂ ਆਉਂਦੀਆਂ ਸੀ ਉੱਥੋਂ ਦਵਾਈਆਂ ਜਿਹੜੇ ਲੋਕ ਲੈ ਲੈਂਦੇ ਸੀ ਤੇ ਬਾਕੀ ਬਚਦਾ ਜਿਹੜਾ ਕਿ ਸਰਕਾਰੀ ਹੌਟਸਪ੍ਰੀਟਲ ਜਿਵੇਂ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਸੀ ਜਿਹੋ ਜਿਹਾ ਇਲਾਜ ਸੀਗਾ ਉਹੋ ਜਿਹਾ ਇਲਾਜ ਹੀ ਅੱਜ ਹੈ ਅੱਜ ਉਹਦੂ ਘਟਿਆ ਵਧਿਆ ਨਹੀਂ ਵੀ ਇਲਾਜ ਚੰਗਾ ਨਹੀਂ ਹੋਇਆ ਮਾੜਾ ਹੋ ਗਿਆ ਕਿਉਂਕਿ ਉੱਥੋਂ ਚੱਕ ਕੇ ਇਹਨਾਂ ਨੇ ਜਿਹੜੇ ਮਹੱਲਾ ਕਲੀਨਿਕਾਂ ਦੇ ਵਿੱਚ ਸ਼ਿਫਟ ਕੀਤੇ ਆ ਪਰ ਜਿਹੜੇ ਮਹੱਲਾ ਕਲੀਨਿਕ ਇਹਨਾਂ ਨੇ ਜਿੱਥੇ ਬਣਾਏ ਆ ਉੱਥੇ ਡਿਸਪੈਂਸਰੀਆਂ ਵੀ ਚੱਲ ਰਹੀਆਂ ਨੇ ਉੱਥੇ ਮਹੱਲਾ ਕਲੀਨਿਕ ਵੀ ਚੱਲ ਰਹੇ ਆ ਪਰ ਇਹਨਾਂ ਦੇ ਮਹੱਲਾ ਕਲੀਨਿਕ ਦੇ ਵਿੱਚ ਪੈਰਾਸੀਟਾਮੋਲ ਤੋਂ ਬਿਨਾ ਹੋਰ ਗੋਲੀ ਨਹੀਂ ਹੈਗੀ ਉੱਥੇ ਉੱਥੇ 250mg ਗੋਲੀ ਹੈ ਪਰ 500mg ਗੋਲੀ ਹੈ ਨਹੀਂ ਕਿ ਪੈਰਾਸੀਟਾਮੋਲ ਜੀ ਜੇ ਗੋਲੀ ਲੈਣ ਜਾਣਾ ਹੋਵੇ ਤਾਂ ਉਥੋਂ ਨਹੀਂ ਮਿਲਦੀ ਤਾਂ ਸਿਰਫ ਉਥੇ ਇੱਕ ਤੋਂ ਦੋ ਦਵਾਈਆਂ ਹੀ ਮਿਲਦੀਆਂ ਨੇ ਪਰ ਜਿਹੜੀ ਪਾੜੋ ਦੀ ਰਾਜਨੀਤੀ ਕੀ ਹੈ ਤੇ ਕਿਸਾਨੀ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਤੇ ਗਰੀਬ ਕਿਰਤੀ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਉਹਦੇ ਬਾਰੇ ਗੱਲ ਕਰਾਂਗੇ ਗੱਲ ਕਰਾਂਗੇ ਜਿਹੜੇ ਜਿਹੜੇ ਡੰਗਰ ਹਸਪੀਟਲ ਬਣਨੇ ਸੀ ਬਣੇ ਸੀ ਇਮਾਰਤਾਂ ਬਣੀਆਂ ਸੀ ਉੱਥੇ ਮਹੱਲਾ ਕਲੀਨਿਕ ਖੋਲਤੇ ਕਈ ਜਗ੍ਹਾ ਤੇ ਹੋਰ ਜਿਹੜੀਆਂ ਸੁਵਿਧਾਵਾਂ ਮਿਲਣੀਆਂ ਸੀਗੀਆਂ ਉੱਥੇ ਵੀ ਇਹਨਾਂ ਨੇ ਮਹੱਲਾ ਕਲੀਨਿਕ ਖੋਲ੍ਹਤੇ ਬਿਲਡਿੰਗਾਂ ਬਣੀਆਂ ਚ ਆਪਦੇ ਬੋਰਡ ਲਾਤੇ ਡੰਗਰ ਹਸਪੀਟਲ ਦੇ ਵਿੱਚ ਡਾਕਟਰ ਆਉਣੇ ਸੀ 10 ਰੁਪਏ ਦੀ ਪਰਚੀ ਦੇ ਨਾਲ ਇਲਾਜ ਹੋ ਜਾਣਾ ਸੀ ਡਾਕਟਰ ਨੇ ਘਰੇ ਆ ਜਾਣਾ ਸੀ ਪਿੰਡ ਦੇ ਵਿੱਚ ਡਾਕਟਰ ਆ ਜਾਣਾ ਸੀ ਜਿਹੜਾ ਹਸਪੀਟਲ ਬਣਿਆ ਸੀ ਚਾਹੇ ਉਹ ਕਿਸਾਨ ਦਾ ਪਸ਼ੂ ਬਿਮਾਰ ਹੋ ਜਾਵੇ